Bikram Majithia ਦੇ ਹੱਕ 'ਚ ਅੱਜ ਅਕਾਲੀ ਦਲ ਵੱਲੋਂ ਕੀਤੇ ਗਏ ਪ੍ਰਦਰਸ਼ਨ ਨੂੰ ਲੈ ਕੇ Giani Harpreet Singh ਨੇ ਤੰਜ ਕੱਸਿਆ। Sukhbir Badal ਦੀ ਹਿਰਾਸਤ ਦੇ ਵਿੱਚ ਲਈ ਗਈ ਤਸਵੀਰ ਨੂੰ ਸ਼ੇਅਰ ਕਰਦੇ ਹੋਏ ਸੋਸ਼ਲ ਮੀਡੀਆ ਤੇ Giani Harpreet Singh ਨੇ ਲਿਖਿਆ, ਅੱਜ ਭਗੌੜਾ ਦਲ ਦੇ ਆਪੂ ਬਣੇ ਪ੍ਰਧਾਨ ਸਾਹਿਬ ਪੁਲਿਸ ਨਾਲ ਖੈਬੜਦੇ ਤੇ ਬੜਾ ਤਰਦਦ ਕਰਦੇ ਨਜ਼ਰ ਆਏ। ਇਸੇ ਤਰ੍ਹਾਂ ਹੀ ਨੀਲੀ ਚਲਚਿੱਤਰ ਦਾ ਸਟਾਰ ਤੇ ਇੱਕ ਦੋ ਹੋਰ ਇਹ ਸ਼ਬਦ ਵਰਤਦੇ ਸੁਣੇ, ਕੁਰਬਾਨੀ, ਜਜ਼ਬਾ, ਐਮਰਜੈਂਸੀ, ਧੱਕੇਸ਼ਾਹੀ, ਜੇਲ੍ਹਾਂ ਖੂਨ ਚ ਹਨ, ਵਗੈਰਾ ਵਗੈਰਾ। ਸਵਾਲ, ਕੀ ਇਹ ਪੰਜਾਬ 'ਚ ਪੰਥ ਦੀ ਲੜਾਈ ਲੜ ਰਹੇ ਹਨ? ਕੀ ਇਹਨਾਂ ਦੀ ਇਸ ਸੱਤਾ ਲਈ ਜਦੋਜਹਿਦ ਨਾਲ ਪੰਥ ਜਾਂ ਪੰਜਾਬ ਦਾ ਕੋਈ ਭਲਾ ਹੋਣ ਵਾਲਾ ਹੈ? ਜੇ ਨਹੀਂ ਤਾਂ ਪੰਥ ਜਾਂ ਪੰਜਾਬੀ ਇਹਨਾਂ ਦੀ ਨਿੱਜੀ ਲੜਾਈ ਦਾ ਸਾਥ ਕਿਉਂ ਦੇਵੇ? IT wing ਭਗੌੜਾ ਦਲ ਦੂਰ ਰਹੇ, ਅਲਰਜੀ ਹੋ ਸਕਦੀ ਹੈ। ਤਾਂ ਇਹ ਗੱਲਾਂ ਲਿਖ ਕੇ Giani Harpreet Singh ਨੇ Sukhbir Badal ਤੇ ਸਿੱਧਾ ਸਿੱਧਾ ਨਿਸ਼ਾਨਾ ਸਾਧਿਆ ਤੇ ਉਹਨਾਂ ਨੂੰ ਭਗੌੜਾ ਦਲ ਕਰਾਰ ਕਰ ਦਿੱਤਾ, ਤੇ ਜਿਸ ਦੇ ਬਾਰੇ ਇਹ ਲਿਖਿਆ ਗਿਆ ਕਿ ਜਿਹੜੇ ਸ਼ਬਦਾਂ ਦੀ ਇਹ ਵਰਤੋਂ ਕਰ ਰਹੇ ਨੇ, ਕਿ ਉਹ ਸ਼ਬਦ ਕਿਸੇ ਪੰਥ ਲਈ ਵਰਤੇ ਜਾ ਰਹੇ ਨੇ, ਕੀ ਉਹ ਲੜਾਈ ਪੰਜਾਬ ਲਈ ਵਰਤੀ ਜਾ ਰਹੀ ਹੈ ਜਾਂ ਫਿਰ ਕੀ ਉਹ ਨਿੱਜੀ ਲੜਾਈ ਹੈ? ਤੇ ਜੇਕਰ ਇਹ ਨਿੱਜੀ ਲੜਾਈ ਹੈ ਤਾਂ ਆਮ ਪੰਜਾਬੀ ਇਹਨਾਂ ਦੀ ਲੜਾਈ ਨੂੰ ਕਿਉਂ ਸਾਥ ਦੇਣਗੇ? ਇਸ ਦੇ ਨਾਲ ਹੀ Sukhbir Badal ਦੇ ਹੱਕ 'ਚ Giani Harpreet Singh ਖਿਲਾਫ ਤੇ ਮਾੜੇ ਕਮੈਂਟ ਕਰਨ ਵਾਲਿਆਂ ਨੂੰ ਵੀ Giani Harpreet Singh ਨੇ ਨਸੀਹਤ ਦਿੰਦਿਆਂ ਭਗੌੜਾ ਦਲ ਦੂਰ ਰਹੇ ਤੇ ਅਲਰਜੀ ਹੋ ਸਕਦੀ ਵਾਲਾ ਤੰਜ ਕੱਸ ਦਿੱਤਾ। ਤੇ ਲਗਾਤਾਰ Giani Harpreet Singh Akali Dal ਦੇ ਖਿਲਾਫ ਅਤੇ Sukhbir Badal ਦੇ ਖਿਲਾਫ ਬੋਲਦੇ ਹੋਏ ਨਜ਼ਰ ਆ ਰਹੇ ਨੇ। ਖੈਰ, ਤੁਹਾਡਾ ਕੀ ਕੁਝ ਕਹਿਣਾ ਇਸ ਖਬਰ ਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।